ਕੀ ਨਾਂ ਜੀ?
ਹਾਂਜੀ ਹਾਂਜੀ ਸਤਿ ਸ਼੍ਰੀ ਅਕਾਲ ਜੀ, ਮੈਂ ਸਰਪੰਚ ਆ ਪਿੰਡ ਇਲਾਹਾਬਾਦ ਤੋਂ। ਇਹ ਸਾਡਾ ਊਨਾ ਰੋਡ ਤੇ ਹੀ ਜਾਣੀ ਕਿ ਚੋਆ ਆਇਆ, ਕਿਉਂਕਿ ਕੱਲ੍ਹ ਰਾਤ ਦਾ ਕਾਫੀ ਪਹਾੜਾਂ ਦੇ ਵਿੱਚ ਵੀ ਬਾਰਿਸ਼ ਹੋ ਰਹੀ ਆ, ਜਿਹਦੇ ਕਰਕੇ ਇਹ ਚੋਅ ਕਾਫੀ ਉਫਾਨ ਤੇ ਆ। ਕਮ ਸੇ ਕਮ ਇਹ ਬਾਰਾਂ ਤੇਰਾਂ ਸਾਲ ਬਾਅਦ ਇਹ ਦੁਬਾਰਾ ਇਸੇ ਤਰ੍ਹਾਂ ਚੋਅ ਵਗਿਆ ਆ। ਬਾਕੀ ਜਿੰਨੇ ਵੀ ਰਾਹਗੀਰੀ ਆ, ਇਲਾਕੇ ਦੇ ਨਿਵਾਸੀ ਆ, ਇਹਨਾਂ ਨੂੰ ਬੇਨਤੀ ਆ ਵੀ ਆਪਾਂ ਰਿਸਕ ਨਹੀਂ ਲੈਣਾ, ਕਿਉਂਕਿ ਇਹ ਚੋਅ ਬੜਾ ਜਾਣੀ ਕਿ ਆਪਣੇ ਉਫਾਨ ਦੇ ਉੱਪਰ ਵਾ। ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਵੀ ਕਿਸੇ ਨੇ ਵੀ ਗੱਡੀ ਨਹੀਂ ਲੈ ਕੇ ਜਾਣੀ, ਕਿਉਂਕਿ ਬੜਾ ਰਿਸਕ ਵਾ।
ਇੱਕ ਸਕੂਲ ਦੀ ਗੱਡੀ ਵੀ ਵਿੱਚ ਰੁਕੀ ਹੋਈ ਸੀ, ਉਹਦਾ ਕੀ ਕਾਰਨ ਸੀ?
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਜੀ, ਉਹਨਾਂ ਨੂੰ ਇਸ਼ਾਰਾ ਦਿੱਤਾ ਸੀਗਾ ਵੀ ਤੁਸੀਂ ਜਾਣੀ ਕਿ ਵੀ ਪਾਣੀ ਰਸਤਾ ਖਰਾਬ ਹੈ, ਪਰ ਉਸ ਦੇ ਬਾਵਜੂਦ ਵੀ ਉਹਨਾਂ ਨੇ ਬੱਸ ਨਹੀਂ ਰੋਕੀ ਤੇ ਹੁਣ ਉਹ ਬੱਸ ਉਹ ਬਾਹਰ ਕੱਢ ਦਿੱਤੀ ਗਈ ਹੈ।
ਇਹਦਾ ਨੁਕਸਾਨ ਵੀ ਹੋ ਸਕਦਾ ਕੋਈ?
ਹਾਂਜੀ ਬਿਲਕੁਲ, ਜਾਨੀ ਨੁਕਸਾਨ ਵੀ ਹੋ ਸਕਦਾ ਹੈ, ਕਿਉਂਕਿ ਆ ਸਾਡੇ ਦੇਖਦੇ ਦੇਖਦੇ ਤੇ ਇੱਕ ਬਾਈਕ ਸੀ, ਉਹ ਰੁੜ ਗਿਆ ਸੀਗਾ, ਉਹਨੂੰ ਜਾਣੀ ਕਿ ਸਾਡੇ ਨੌਜਵਾਨਾਂ ਨੇ ਜਾਣੀ ਕਿ ਉਹਨਾਂ ਦੀ ਹੈਲਪ ਕਰਕੇ ਉਹਨੂੰ ਬਾਹਰ ਕੱਢਿਆ।
ਕੀ ਲੋਕਾਂ ਦੀ ਕੀ ਅਪੀਲ ਕਰਨਾ ਚਾਹੁੰਦੇ ਆ?
ਲੋਕਾਂ ਨੂੰ ਸਹੀ ਅਪੀਲ ਕਰ ਜਾਂਦੇ, ਇੱਦਾਂ ਦੇ ਮੌਸਮ ਵਿੱਚ ਅਸੀਂ ਰਿਸਕ ਨਹੀਂ ਲੈਣਾ, ਕਿਉਂਕਿ ਆਪਾਂ ਸਾਰੇ ਪਰਿਵਾਰ ਵਾਲੇ ਆ, ਅ- ਅਸੀਂ ਅਗਰ ਕੰਮਕਾਰ ਤੇ ਜਾ ਰਹੇ ਆ ਤੇ ਸਾਡੇ ਜੋ ਚੋਅ ਆ ਤਾਂ ਦੂਜੇ ਪਾਸੇ ਤੇ ਵੀ ਇੱਕ ਰਸਤਾ ਜਾ ਰਿਹਾ ਆ। ਸਾਰਿਆਂ ਨੂੰ ਬੇਨਤੀ ਆ ਵੀ ਉਹ ਦੂਸਰਾ ਰਸਤਾ ਤੁਸੀਂ ਇਖਤਿਆਰ ਕਰ ਲਓ ਜੀ।
ਮੇਰਾ ਨਾਮ ਰਵੀ ਕੁਮਾਰ ਹੈ ਜੀ, ਪਿੰਡ ਇਲਾਹਾਬਾਦ ਤੋਂ।
ਅੱਜ ਊਨਾ ਰੋਡ ਤੇ ਇੱਕ ਯੂਨੀਵਰਸਿਟੀ ਕੋਲ ਪਾਣੀ ਬਹੁਤ ਆਇਆ ਹੈ, ਕੀ ਕਹਿਣਾ ਚਾਹੁੰਦੇ ਜੀ?
ਹਾਂਜੀ ਸਰ, ਇਹੀ ਕਹਿਣਾ ਚਾਹੁੰਦੇ ਆ ਬਈ ਰਿਸਕ ਨਹੀਂ ਲੈਣਾ ਚਾਹੀਦਾ ਨਾ, ਜਾਨ ਤੋਂ ਵੱਧ ਕੇ ਕੁਛ ਨਹੀਂਗਾ। ਕੋਈ ਗੱਲ ਨਹੀਂ, ਪੰਜ ਸੱਤ ਮਿੰਟ, ਦਸ ਮਿੰਟ, ਘੰਟਾ ਲੇਟ ਹੋ ਜਾਓ, ਬਟ ਰਿਸਕ ਨਾ ਲਓ, ਹਨਾ ਜੀ। ਸੋ ਇਸ ਕਰਕੇ ਆਪਾਂ ਇਹੀ ਬੇਨਤੀ ਕਰਦੇ ਆ ਵੀ ਪਾਣੀ ਦਾ ਵਹਾਅ ਜਿਹੜਾ ਤੇਜ਼ ਵਾ, ਸੋ ਰਿਸਕ ਨਾ ਲਿਆ ਜਾਵੇ ਤਾਂ ਵਧੀਆ ਗੱਲ ਹੈ ਜੀ।
ਲੋਕ ਫਿਰ ਵੀ ਮੰਨਦੇ ਹੈਗੇ ਆ ਫਿਰ
ਲੋਕਾਂ ਨੂੰ ਕਹੀ ਜਾਂਦੇ ਆ ਜੀ, ਇੱਥੇ ਖੜੇ ਇਹੀ ਕਹਿੰਦੇ ਆ ਵੀ ਨਹੀਂ, ਰਿਸਕ ਨਾ ਲਓ, ਹਨਾ, ਰਿਸਕ ਨਾ ਲਓ, ਬਟ ਲੋਕ ਨਹੀਂ ਮੰਨਦੇ ਹੈਗੇ, ਫਿਰ ਨੁਕਸਾਨ ਹੋਊਗਾ, ਕੋਈ ਫਾਇਦਾ ਨਹੀਂ ਆ, ਹਨਾ ਜੀ। ਓਕੇ ਜੀ।
ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ।
ਇਹ ਕਿਹੜੀ ਜਗ੍ਹਾ ਹੈ?
ਇਹ ਬਜਵਾੜਾ ਰੋਡ, ਊਨਾ ਰੋਡ ਤੇ ਜਿਹੜੀ ਪੰਜਾਬ ਯੂਨੀਵਰਸਿਟੀ ਪੈਂਦੀ ਆ, ਉਸਦੇ ਕੋਲ ਮੈਂ ਖੜਾ ਆ। ਹੁਣ ਪਾਣੀ, ਹਾਂਜੀ, ਪਹਿਲਾਂ ਦੋ ਤਿੰਨ ਘੰਟੇ ਪਹਿਲਾਂ ਪਾਣੀ ਬਹੁਤ ਜ਼ਿਆਦਾ ਸੀਗਾ, ਪੰਜ ਤੋਂ ਛੇ ਫੁੱਟ ਪਾਣੀ ਸੀਗਾ।
ਅੱਜ ਪਾਣੀ ਆਇਆ ਹੈ।
ਤੇ ਸਾਡੀ ਥੋੜੀ ਮੰਗ ਹੈਗੀ ਹੈ ਪ੍ਰਸ਼ਾਸਨ ਤੋਂ ਕਿ ਥੋੜ੍ਹਾ ਜਿਹਾ ਇੱਥੇ ਨਾ ਬ੍ਰਿਜ ਬਣਾਇਆ ਜਾਵੇ। ਜੇ ਬ੍ਰਿਜ ਨਾ ਹੋਵੇ ਜਾਂ ਸਾਨੂੰ ਥੋੜਾ ਸੀਵਰੇਜ ਦੀਆਂ ਪਾਈਪਾਂ ਵਿੱਚ ਲਾਈਆਂ ਜਾਣ ਤੇ ਉਹ 'ਤੇ ਗਟਕਾ ਪਾ ਦਿਆ ਜਾਵੇ। ਜਦੋਂ ਗਟਕਾ ਪੈ ਜਾਊਗਾ, ਉਹਨਾਂ ਇਹ ਹੋਣਾ ਹੈ ਥੋੜਾ ਜਿਹਾ ਕਿ ਜਿਹੜਾ ਪਾਣੀ ਦਾ ਫਲੋਰ ਜਿਹੜਾ ਉੱਪਰ ਆਉਂਦਾ ਆ ਪਾਣੀ, ਉਹ ਥੱਲਿਓਂ ਨਿਕਲੂਗਾ ਤੇ ਉਹਨਾਂ ਜਿਹੜਾ ਪਾਣੀ ਦਾ ਉੱਪਰਲਾ ਫਲੋਰ ਚਾਰ ਪੰਜ ਫੁੱਟ ਰਹਿੰਦਾ ਆ, ਉਹ ਇੱਕ ਜਾਂ ਡੇਢ ਫੁੱਟ ਰਿਹਾ ਕਰੂਗਾ। ਉਹਨਾਂ ਜਿਹੜੇ ਰਾਹਗੀਰ ਆਉਂਦੇ ਹੈਗੇ ਆ, ਜਿਹੜੇ ਟਾਂਡੇ ਤੋਂ ਆਏ ਆ ਜਾਂ ਹੁਸ਼ਿਆਰਪੁਰ ਤੋਂ, ਜਿਨ੍ਹਾਂ ਨੇ ਹਿਮਾਚਲ ਨੂੰ ਜਾਣਾ ਹੈਗਾ, ਉਹਨਾਂ ਨੂੰ ਬੜਾ ਸੌਖਾ ਹੋ ਜਾਣਾ ਇੱਥੋਂ ਜਾਣਾ ਤੇ ਜਾਨੀ ਮਾਲ ਦਾ ਨੁਕਸਾਨ ਵੀ ਹੋ ਸਕਦਾ ਆ। ਪਹਿਲਾਂ ਰਿਆਤ ਬਹਿਰਾ ਕਾਲਜ ਦੀ ਬੱਸ ਫਸ ਗਈ, ਉਹਦਾ ਵੀ ਜਾਨੀ ਨੁਕਸਾਨ ਹੋਇਆ। ਤੇ ਉਹਦਾ ਦੇਖੋ ਪਿੱਛੇ ਤੁਸੀਂ ਕੈਮਰਾ ਮਾਰ ਕੇ ਦੇਖੋ, ਪਿੱਛੇ ਉਹਦੀ ਜਿਹੜੀ ਹੈਗੀ ਆ ਬੰਪਰ ਨਾਲ ਪਿੱਛੇ ਆਪਾਂ ਟੋਅ ਕਰਾਈ ਆ, ਗੱਡੀ ਗੱਭੇ ਫਸ ਗਈ ਸੀਗੀ ਪਾਣੀ ਦੇ ਨਾਲ ਤੇ ਪਾਣੀ ਨਾਲ ਜਦੋਂ ਵਿੱਚ ਫਸ ਗਈ ਤੇ ਗੱਡੀ ਬੰਦ ਹੋ ਗਈ ਤੇ ਵਿੱਚ ਬੱਚੇ ਸੀਗੇ, ਸਟੂਡੈਂਟ ਸੀਗੇ, ਉਹਨਾਂ ਨੂੰ ਬੜੀ ਪਰੇਸ਼ਾਨੀ ਆਈ ਆ। ਤੇ ਪਿੰਡ ਵਾਸੀ ਦੇ ਸਰਪੰਚ ਸਾਹਿਬ ਦੇ ਸਹਿਯੋਗ ਦੇ ਨਾਲ ਤੇ ਨਾਲ ਦੇ ਨਿਵਾਸੀ ਜਿਹੜੇ ਪਿੰਡ ਦੇ ਹੈਗੇ ਆ, ਉਹਨਾਂ ਨਾਲ ਗੱਡੀ ਕਢਵਾਈ ਆ ਪਹਿਲਾਂ ਰਿਆਤ ਬਹਿਰਾ ਕਾਲਜ ਦੀ। ਹੁਣ ਵੀ ਕਾਫੀ ਬੰਦੇ ਜਿਹੜੇ ਹੈਗੇ ਆ ਰਿਸਕ ਲੈਂਦੇ ਪਏ ਆ ਬਾਈਕਾਂ ਤੇ, ਟੂ ਵੀਲਰ ਵਾਲੇ, ਤੇ ਜਿਹੜੇ ਪਿੰਡ ਦੇ ਹੈਗੇ ਆ ਨਿਵਾਸੀ ਇੱਥੇ ਦੇ, ਉਹ ਤਾਂ ਵੀ ਕਾਫੀ ਚਿਰ ਤੋਂ ਦੋ ਤੋਂ ਤਿੰਨ ਚਾਰ ਘੰਟੇ ਹੋ ਗਏ ਆ ਸਹਿਯੋਗ ਦੇ ਰਹੇ ਆ।
ਸਾਡੀ ਇਹ- ਸਾ- ਸਾਡੀ ਥੋੜੀ ਜਿਹੀ ਮੰਗ ਇਹੀ ਆ ਕਿ ਇੱਥੇ ਪ੍ਰਸ਼ਾਸਨ ਨੂੰ ਇੱਕ ਛੋਟਾ ਜਿਹਾ ਬ੍ਰਿਜ ਬਣਾਉਣਾ ਜ਼ਰੂਰੀ ਆ, ਕਿਉਂਕਿ ਨਾਲ ਯੂਨੀਵਰਸਿਟੀ ਆ। ਅੱਜ ਪਾਣੀ ਥੋੜਾ ਆ, ਚਾਰ ਪੰਜ ਫੁੱਟ, ਅੱਗੇ ਜਾ ਕੇ ਹਿਮਾਚਲ ਜੇ ਪਾਣੀ ਜ਼ਿਆਦਾ ਛੱਡਿਆ ਗਿਆ, ਮੀਂਹ ਜ਼ਿਆਦਾ ਪੈ ਗਏ ਤੇ ਦਸ ਤੋਂ ਪੰਦਰਾਂ ਫੁੱਟ ਜੇ ਪਾਣੀ ਆ ਗਿਆ ਤੇ ਸਕੂਲ ਦੇ ਕਾਲਜ ਦੇ ਅੰਦਰ ਜਾ ਸਕਦਾ ਪਾਣੀ।
ਜਿਹੜੀਆਂ ਸਕੂਲ ਦੀਆਂ ਬੱਸਾਂ ਜਾਂ ਹੋਰ ਵਾਹਨ ਚਾਲਕ ਹੈ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਪਾਣੀ
ਉਹਨਾਂ ਨੂੰ ਸਰ ਸਾਡੀ ਇਹੀ ਅਪੀਲ ਹੈਗੀ ਆ ਕਿ ਤੁਸੀਂ ਪਹਿਲਾਂ ਪਾਣੀ ਦਾ ਮਾਹੌਲ ਦੇਖੋ। ਤੁਹਾਨੂੰ ਲੱਗਦਾ ਆ ਜੇ ਤੁਹਾਡੇ ਕੋਲ ਥੋੜਾ ਪਾਣੀ ਹੈਗਾ, ਫੇਰ ਤੁਸੀਂ ਆ ਸਕਦੇ ਆ। ਜੇ ਤੁਹਾਨੂੰ ਇੰਨਾ ਪਾਣੀ ਲੱਗਦਾ ਆ, ਤੁਸੀਂ ਆਪਣਾ ਨਾ ਘੱਟੋ ਘੱਟ ਆਪਣੇ ਸਟੂਡੈਂਟ, ਤੁਹਾਡਾ ਘਰ ਪਰਿਵਾਰ, ਤੁਹਾਡੇ ਬੱਚੇ, ਉਹਨਾਂ ਵੱਲ ਧਿਆਨ ਦੇ ਕੇ ਫੇਰ ਤੁਸੀਂ ਪਾਰ ਨਾ ਕਰੋ, ਕਿਉਂਕਿ ਤੁਸੀਂ ਆਪ ਆਪਣਾ ਰਿਸਕ ਲੈਂਦੇ ਆ, ਪਿੱਛੇ ਤੁਹਾਡੀ ਗੱਡੀਆਂ ਆਉਂਦੀਆਂ, ਤੁਸੀਂ ਉਹਨਾਂ ਨੂੰ ਵੀ ਰਿਸਕ 'ਚ ਲੈਂਦੇ ਆ, ਭਾਰ ਵਾਲੀਆਂ ਗੱਡੀਆਂ। ਬਾਈ ਚਾਂਸ ਮੀਂਹ ਨਾਲ ਕੋਈ ਪਿੱਛੇ ਸਲੈਬ ਟੁੱਟੀ ਹੋਵੇ, ਤੁਹਾਡੀ ਗੱਡੀ ਫਸ ਜਾਵੇ, ਉਹ ਵੀ ਡਿੱਗੂਗੇ ਪਿੱਛੇ, ਤੇ ਪਿੱਛੇ ਜਿਹੜੇ ਕੋਈ ਸਕੂਲ ਬੱਸਾਂ ਆਉਂਦੀਆਂ, ਕੋਈ ਨਿਆਣੇ ਆਉਂਦੇ, ਕੋਈ ਮੋਟਰਸਾਈਕਲ ਵਾਲੇ ਆਉਂਦੇ, ਉਹ ਵੀ ਡਿੱਗ ਸਕਦੇ ਆ। Thank you sir.